करता हूं ਕਰ ਤੱਕ ਜਾ ਓਏ ਆਪ ਆਪਣਾ ਗਾਬਾ ਜੇ ਪੜ ਕਿਹੜੇ ਘਰ ਸਾਰਾ ਫੂਕਦਾ ਇਨਾਂ ਨੇ ਜੀ ਚਾਣਾ ਤੇ ਗਾਣਾ ਨੁਕ ਤੇਰਾ ਬਾਬਾ ਨਾਣਾ ਛੋਟ ਪੁਰਾ ਬਟਾਲਾ ਬੈਟ ਚੋ ਸਾਥਾ ਰੋਇਲ ਆਮ ਇੰਜਿਲੰਡਰ ਨਹੀਂ ਆ ਹੈ ਸਿੰਡਰ ਨਹੀਂ ਹੈ 14 ਦੀ ਸਾਲੀ ਕੰਡੀ ਨਾ ਵਾਜਾ ਤੁਹਾਡਾ ਬਲਜੀਤ ਸਿੰਘ ਕੀ ਗੱਲ ਹੋਈ ਇੱਥੇ ਸਾਡੇ ਬੈਕ ਸਾਈਡ ਤੇ ਅੱਗ ਲੱਗੀ ਹੈ ਇਹਨਾਂ ਦਾ ਕੋਈ ਲੜਾਈ ਝਗੜਾਈ ਤੋਂ ਅੱਗ ਲੱਗਣ ਦੇ ਕਾਰਨ ਵਿੱਚ ਕੰਦ ਜਿਹੜੀ ਸਾਜੀ ਤੇ ਸਾਜੀ ਕੰਧੋਂ ਤੇ ਕਾਰਨਾ ਸਾੜੀਆਂ ਫਟ ਗਈਆਂ ਨੇ ਇੱਧਰ 10 ਮਿੰਟ ਫਾਇਰ ਵੀ ਕੱਢਣਾ ਹੁੰਦੀ ਹੈ ਇੱਧਰ ਵੀ ਅੱਗ ਲੱਗ ਜਾਈ ਸਾਰੇ ਬੱਸ ਸਾਡਾ ਬਹੁਤ ਨੁਕਸਾਨ ਹੋਇਆ ਇਹਦਾ ਕੋਈ ਹੱਲ ਨਹੀਂ ਤਾਂ ਕਦੋਂ ਕੋ ਲੱਗੀ ਸੀ ਇਹ ਕੁਛ ਸਾਢੇ 4 ਵਜੇ 4 ਵਜੇ ਦੀ ਫਾਈਬਰਟ ਕਿੰਨੇ ਕ ਵਜਾਈ ਫਾਈਬਰਟ ਤੇ ਆਈਏ ਕੋਈ ਸਾਢੇ 5 ਵਜੇ ਮੇਰਾ ਨਾਮ ਗੁਰਚਰਨ ਸਿੰਘ ਹੈ ਕੀ ਗੱਲ ਹੋਈ ਅੱਜ ਅੱਜ ਮੇਰੇ ਘਰ ਨੂੰ ਅੱਗ ਲਾ ਦਿੱਤੀ ਰਜਨੀ ਪਾਲਾ ਵੱਲੋਂ ਤੇ ਉਹਦੇ ਭਰਾ ਵੱਲੋਂ ਤੇ ਉਹਦੇ ਉਹਦੇ ਜੀਜਿਆਂ ਵੱਲੋਂ ਉਹਦੀ ਮਾਂ ਨੇ ਉਹਦੀ ਭੈਣ ਨੇ ਸਾਰੇ ਰਲ ਕੇ ਮੇਰੇ ਘਰ ਅੱਗ ਲਾਤੀ ਅੱਜ ਜਿਸ ਵੀਰੇ 5 ਵਜੇ ਉਹ ਰਜਨੀ ਕੌਣ ਹੈ ਰਜਨੀ ਮੇਰੀ ਘਰ ਦੀ ਉਹਨਾ ਮੇਰਾ ਕੋਰਟ ਕੇਸ ਚੱਲਦਾ ਪਿਆ ਜੀ ਤੁਹਾਨੂੰ ਕਿਦਾਂ ਪਤਾ ਲੱਗਾ ਸਿਆ ਸਾਨੂੰ ਸਾਡੇ ਗਵਰਡੀਨ ਨੇ ਦੱਸਿਆ ਜੀ ਮੈਨੂੰ ਫੋਨ ਆਇਆ ਕੱਲ ਰਾਤ ਸਾਰਾ ਟੱਪਰ ਮੈਨੂੰ ਫੋਨ ਕਰਦਾ ਪਿਆ ਮੈਂ ਫੋਨ ਚੱਕਿਆ ਨਹੀਂ ਮੈਂ ਰਾਤ 11 ਵਜੇ ਤੱਕ ਫੋਨ ਕਰਦੇ ਰਹੇ 11:30 ਵਜੇ ਤੱਕ ਚਲੋ ਜਿੰਨੀ ਬਾਲਾ ਉਹਦਾ ਭਰਾ ਉਹਦੀ ਭੈਣ ਉਹਦਾ ਜੀਜਾ ਮੈਨੂੰ ਰਾਤੀ ਫੋਨ ਕਰਦੇ ਰਹੇ ਮੈਂ ਫੋਨ ਚੱਕਿਆ ਨਹੀਂ ਮੈਨੂੰ ਜਾਨ ਜਾਨੋ ਮਾਰਨ ਦੇ ਸਾਰੇ ਮਤਲਬ ਉਹਨਾਂ ਨੇ ਸ਼ਰੀਰ ਅੰਤਰ ਰਜੇ ਹੀ ਤੇ ਮੈਂ ਘਰ ਨਹੀਂ ਉਹਨਾਂ ਦੇ ਖਿਆਲ ਖੇਰੇ ਘਰ ਹੋਊਗਾ ਨਾ ਅੱਗ ਲਾ ਕੇ ਉੱਚਲ ਗਏ ਲੇਕਿਨ ਲੋਕ ਲੱਗੇ ਘਰ ਘਰ ਨੂੰ ਕਿੰਨਾ ਕ ਨੁਕਸਾਨ ਹੋ ਗਿਆ ਨਾ ਨੁਕਸਾਨ ਪੂਰਾ ਘਰ ਮੇਰਾ ਸੜ ਗਿਆ ਜੀ 121 ਦੀ ਜੇ